ਹਰੀ ਸਿੰਘ ਨਲੂਏ ਨੂੰ ਤੂੰ ਐਂ ਕਰਤਾ, ਉਹ ਕਰਤਾ, ਇਤਿਹਾਸ ਤਰੋੜ ਮੋੜ ਕੇ ਪੇਸ਼ ਕੀਤਾ। ਇਹ ਜਿਹੜੇ ਵਿਦਵਾਨ ਬਣ ਕੇ ਮੈਨੂੰ ਟਰੋਲ ਕਰ ਰਹੇ ਆ ਨਾ, ਪੂਰੀ ਵੀਡੀਓ ਇਹਨਾਂ ਨੇ ਦੇਖੀ ਨਹੀਂ ਮੇਰੀ YouTube ਤੇ, ਤੇ ਕਿਸੇ ਨੇ ਛੋਟੀ ਜਿਹੀ ਕਲਿੱਪ ਕੱਟ ਕੇ ਉੱਥੇ ਇੰਸਟਾ ਤੇ ਵਾਇਰਲ ਕਰਤੀ। ਮੈਂ ਫਿਰ ਵੀ ਚਲੋ ਹਨਾ ਨੀਵਾਂ ਹੋ ਕੇ ਵੀ ਮੈਂ ਮਾਫੀ ਮੰਗਦਾ ਵੀ ਚਲੋ ਮੈਂ ਕਿੰਨਾ ਯਾਰ ਛੱਬੀ ਸਾਲ ਦਾ ਮੈਂ ਹੈਗਾ, ਮੇਰਾ ਜਿੰਨਾ ਵੀ ਮੇਰਾ ਐਕਸਪੀਰੀਅੰਸ ਹੈ ਕਿੰਨਾ ਕੁ ਹੈ ਯਾਰ ਹਨਾ। ਮੈਂ ਫਿਰ ਵੀ ਕਿਉਂਕਿ ਮੈਂ ਅੱਜ ਤੱਕ ਜ਼ਿੰਦਗੀ 'ਚ ਕਦੇ ਕੰਟਰੋਵਰਸੀ ਨਹੀਂ ਕੀਤੀ, ਨਾ ਮੈਨੂੰ ਕਦੇ ਇਹ ਕੰਟਰੋਵਰਸੀ ਪਸੰਦ। ਕਈ ਕਹਿ ਰਿਹਾ ਵੀ ਤੂੰ ਵਿਊਆਂ ਕਰਕੇ ਕੀਤੀ, ਉਹ ਭਰਾ ਮੇਰਾ ਹਿੰਦੀ ਤੇ ਨਾ ਪੇਜ ਹੈ, ਦੇਖ ਲਿਓ ਜਾ ਕੇ ਫੇਸਬੁੱਕ ਦੇ, ਤਿੰਨ ਤਿੰਨ ਮਿਲੀਅਨ ਵਿਊ ਆਉਂਦੇ ਜਦੋਂ ਲਾਈਵ ਹੋ ਜਾਂਦਾ। ਇੰਸਟਾਗ੍ਰਾਮ ਤੇ ਮੇਰੇ ਬਾਈ ਬਾਈ ਮਿਲੀਅਨ ਵਿਊ ਨੇ ਵੀਡੀਓਜ਼ ਤੇ, ਠੀਕ ਹੈ। ਉਹ ਮੈਂ ਕੋਈ ਕੰਟਰੋਵਰਸੀਆਂ ਕਰਕੇ ਉਹ ਲੋਕ ਨਹੀਂ ਮੈਂ ਜੋੜੇ। ਮੈਂ ਤਾਂ ਅੱਜ ਤੱਕ ਯਾਰ ਕਦੇ ਪੇਡ ਪ੍ਰਮੋਸ਼ਨ ਨਹੀਂ ਕੀਤੀ, ਨਾ YouTube ਤੇ ਨਾ Instagram ਤੇ ਹਨਾ, ਵੀ ਆਪਣੇ ਲੋਕ ਨੇ ਯਾਰ ਕੋਈ ਬੈਟਿੰਗ ਐਪ ਹਨਾ, ਕਿਸੇ ਜਵਾਕਾਂ ਦੇ ਪੈਸੇ ਨਾ ਖਰਾਬ ਹੋ ਜਾਣ। ਤੇ ਜਿਹੜੇ ਮੈਨੂੰ ਇਸ ਕਾਮਰੇਡ ਦਾ ਸਰਟੀਫਿਕੇਟ ਵੰਡ ਰਹੇ ਆ, ਹੁਣ ਤੁਸੀਂ ਦੱਸੋਗੇ ਮੈਂ ਕੀ ਆ? ਅਸੀਂ ਕੇਦਾਰ ਕੰਠਾ ਟਰੈਕ ਕਰਕੇ ਆਏ ਹਨਾ ਦਸੰਬਰ 'ਚ, ਤੇ ਉੱਥੇ ਸ਼੍ਰੀ ਨਿਸ਼ਾਨ ਸਾਹਿਬ ਅਸੀਂ ਨੇ ਝੁਲਾਇਆ, ਤੇ ਜੇ ਮੈਂ ਕਾਮਰੇਡ ਹੁੰਦਾ ਝੁਲਾਉਂਦਾ ਉੱਥੇ। ਉਹ ਤੋਂ ਬਾਅਦ ਸ਼੍ਰੀ ਕਰਤਾਰਪੁਰ ਸਾਹਿਬ ਗਿਆ ਮੈਂ ਦੋ ਹਜ਼ਾਰ ਉੱਨੀ 'ਚ, ਤੇ ਮੈਂ ਕਾਮਰੇਡ ਹੁੰਦਾ ਉੱਥੇ ਉਹ ਬਲੌਗ ਬਣਾਉਂਦਾ। ਤੇ ਉਹ ਤੋਂ ਬਾਅਦ ਮੇਰਾ ਰਸ਼ੀਅਨ ਦੋਸਤ ਭੋਲਾ ਆ, ਉਹ ਵੀਡੀਓ ਤੁਸੀਂ ਦੇਖਿਆ ਹੀ ਹੋਣੀ ਆ ਹਨਾ, ਉਹਨੂੰ ਮੈਂ ਸ਼੍ਰੀ ਦਰਬਾਰ ਸਾਹਿਬ ਮੱਥਾ ਟਿਕਾ ਕੇ ਲਿਆਇਆ, ਉਹਨੂੰ ਮੈਂ ਦੇਖ ਕੇ ਇਤਿਹਾਸ ਦੱਸਿਆ। ਕਾਮਰੇਡ ਹੁੰਦਾ ਮੈਂ ਉਹ ਸਾਰਾ ਕੁਝ ਕਰਦਾ। ਤੁਸੀਂ ਘਰੇ ਬਹਿ ਕੇ ਤੁਸੀਂ ਪੰਜਾਬ ਪੰਜਾਬੀ ਦਾ ਤੁਸੀਂ ਮੈਨੂੰ ਪਾਠ ਪੜ੍ਹਾ ਰਹੇ ਹੋ, ਤੁਸੀਂ ਕੀ ਕਰਤਾ ਵੀ ਪੰਜਾਬ ਵਾਸਤੇ, ਪੰਜਾਬੀ ਲਈ, ਮਾਂ ਬੋਲੀ ਲਈ? ਆਹ ਦੇਖੋ, ਇਹ ਪੂਰੇ ਅਫਗਾਨਿਸਤਾਨ ਦਾ ਮੈਪ ਹੈ। ਤਾਂ ਜਿਹੜਾ ਸਿੱਖ ਅੰਪਾਇਰ ਸੀ ਆਪਣਾ, ਉਹ ਜਿਹੜਾ ਇਹਦੇ ਨਾਲ ਲੱਗਦਾ ਹਿੱਸਾ ਹੈ, ਜਮਰੋਦ ਦਾ ਕਿਲ੍ਹਾ, ਉਹ ਹੁਣ ਪਾਕਿਸਤਾਨ 'ਚ ਹੈ, ਪਹਿਲਾਂ ਪੰਜਾਬ ਦੇ ਲਾਗੇ ਸੀ ਨਾ, ਅਫਗਾਨਿਸਤਾਨ ਦਾ ਹਿੱਸਾ ਸੀ। ਜਾਂ ਪੇਸ਼ਾਵਰ ਹੈ, ਤਾਂ ਪੇਸ਼ਾਵਰ ਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਵੀ ਕੈਪਚਰ ਕੀਤਾ ਹਨਾ। ਉਹ ਤੋਂ ਬਾਅਦ ਉੱਥੇ ਨਾਲ ਹੀ ਜਮਰੋਦ ਦਾ ਕਿਲ੍ਹਾ ਹੈ, ਤੇ ਉਹ ਤੋਂ ਬਾਅਦ ਮਤਲਬ ਜਿਹੜਾ ਸਿੱਖ ਅੰਪਾਇਰ ਸੀ ਆਪਣਾ, ਉਹ ਢਹਿੰਦੀ ਕਲਾ 'ਚ ਚਲਾ ਗਿਆ ਹਨਾ। ਤਾਂ ਇਹ 'ਚ ਮੈਂ ਕੀ ਗਲਤ ਕਹਿਤਾ ਯਾਰ? ਤੁਹਾਨੂੰ ਕਿਸੇ ਦੇਸ਼ ਦੀ ਜੀਓਗ੍ਰਾਫੀ ਸਮਝਾਉਣਾ ਗਲਤ ਗੱਲ ਹੈ? ਮੈਂ ਇਹ 'ਚ ਕੀ ਇਤਿਹਾਸ ਨੂੰ ਤਰੋੜ ਮਰੋੜ ਕੇ ਪੇਸ਼ ਕਰਦਾ? ਮੈਂ ਤਾਂ ਕਿਤੇ ਐਂ ਕਿਹਾ ਹੀ ਨਹੀਂ ਵੀ ਸਿੱਖਾਂ ਦਾ ਅਫਗਾਨਿਸਤਾਨ ਦੇ ਹਿੱਸਿਆਂ ਤੇ ਰਾਜ ਰਿਹਾ ਹੀ ਨਹੀਂ ਹਨਾ, ਵੀ ਸਿੱਖਾਂ ਨੇ ਤਾਂ ਅਫਗਾਨਾਂ ਨੂੰ ਕੁੱਟਿਆ ਹੀ ਨਹੀਂ ਹਨਾ। ਜਦੋਂ ਮੈਂ ਅਫਗਾਨਿਸਤਾਨ ਸੀ ਵੀ ਆਪਣੇ ਪੰਜਾਬੀ ਭਰਾ ਜਿਹੜੇ ਦੇਖਦੇ ਉਹ ਕਮੈਂਟ ਕਰਦੇ ਸੀ ਵੀ ਸਰਦਾਰ ਹਰੀ ਸਿੰਘ ਨਲੂਏ ਬਾਰੇ ਪੁੱਛ ਇਹਨਾਂ ਨੂੰ, ਅਫਗਾਨਾਂ ਨੂੰ ਪੁੱਛ। ਹਰੀ ਸਿੰਘ ਨਲੂਆ ਕੋ ਜਾਣਤੇ ਹੋ?
ਹਰੀ ਸਿੰਘ ਨਲੂਆ नहीं जी।
नहीं, उनको नहीं जानते।
आप शाह मदाली, वो आप हमारे कलान बुजुर्गों की बात तुम करते हो, वो भी अब आप जैसे आप मुल्क के बुजुर्ग है।
हाँ, हरि सिंह नलुआ पंजाब से थे।
अच्छा अच्छा। अच्छा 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 अच्छा।
महान महान बहुत महान थे। Singh is king.
Sunny Deol का हाँ बहुत देख।
हरि सिंह नलुआ को जानते हो?
हाँ हाँ, सबको जानते हैं हम, क्योंकि ये फिल्में जो है हम देखते हैं जुमेरात वाले रात को जो है हम बस मूवी देखते हैं।
हरि सिंह नलुआ कौन था? ਹਾਂ, ਪੁੱਛਿਆ ਹਨਾ, ਇੰਨੇ ਲੋਕਾਂ ਤੋਂ ਪੁੱਛਿਆ, ਉਹ ਕਹਿੰਦੇ ਵੀ ਅਸੀਂ ਨਹੀਂ ਜਾਣਦੇ, ਨਹੀਂ ਜਾਣਦੇ ਹਨਾ। ਤੇ ਉਹੀ ਮੈਂ ਵੀਡੀਓ 'ਚ ਕਹਿਤਾ ਵੀ ਨਹੀਂ ਜਾਣਦੇ, ਤਾਂ ਇਹ 'ਚ ਮੈਂ ਆਪਦੇ ਕੋਲੋਂ ਕੀ ਕਹਿਤਾ ਬਈ? ਸ਼ਾਇਦ ਜਿਨ੍ਹਾਂ ਨੂੰ ਪੁੱਛਿਆ ਸੀ ਉਹ ਅਨਪੜ੍ਹ ਹੋਣਗੇ ਬਈ, ਜਾਂ ਉਹਨਾਂ ਦੀ ਇਤਿਹਾਸ 'ਚ ਰੁਚੀ ਨਹੀਂ ਹੋਊਗੀ, ਸ਼ਾਇਦ ਪੜ੍ਹੇ ਲਿਖੇ ਜਾਣਦੇ ਹੋਣਗੇ। ਹੁਣ ਮੈਂ ਉੱਥੇ ਯਾਰ ਐਜ਼ ਏ ਟੂਰਿਸਟ ਗਿਆ ਸੀ, ਹੁਣ ਮੇਰੇ ਕੋਲ ਲਿਮਟਿਡ ਟਾਈਮ ਸੀ, ਜਿੰਨਾ ਕੁ ਮੈਂ ਉੱਥੇ ਐਕਸਪੀਰੀਅੰਸ ਕੀਤਾ ਹਨਾ ਸ਼ੇਅਰ ਕਰਤਾ ਯਾਰ। ਪੰਜਾਬੀ ਮਾਂ ਬੋਲੀ ਵੀ ਪੱਚੀ ਦੇਸ਼ਾਂ 'ਚ ਪ੍ਰਮੋਟ ਕਰਤੀ। ਇੱਕ ਵੀ ਪੰਜਾਬ ਦੇ ਉਹ ਬਲੌਗਰ ਨੂੰ ਮੇਰੇ ਤੋਂ ਕਾਫੀ ਜੈਲਸੀ ਹੈ। ਤੁਸੀਂ ਆਪ ਮੈਂ ਪਹਿਲਾ ਪੰਜਾਬੀ ਟਰਾ ਹਰ ਥਾਂ ਮੈਂ ਮੈਂ ਕਰਦਾ ਫਿਰਦਾ, ਵੈਸੇ ਵੀ ਘੁੰਮ ਕੇ ਕਿਸੇ ਬੰਦੇ 'ਚ ਮੈਂ ਤਾਂ ਰਹਿੰਦੀ ਨਹੀਂ ਹਨਾ। ਤੇ ਕਹਿ ਰਿਹਾ ਸੀ ਕਿ ਅਫਗਾਨਿਸਤਾਨ ਮੈਨੂੰ ਦੇਖ ਕੇ ਗਿਆ, ਹੂ ਵੀ ਉਹ ਤੇ ਗੋਰੇ ਹਨਾ ਪਤਾ ਨਹੀਂ ਕਿੰਨੇ ਕਿੰਨੇ ਸਾਲ ਪਹਿਲਾਂ ਘੁੰਮ ਗਏ, ਉਹ ਵੀ ਤੈਨੂੰ ਦੇਖ ਕੇ ਘੁੰਮ ਕੇ ਗਏ ਆ, ਠੀਕ ਹੈ। ਸਾਈਬੇਰੀਆ ਕਹਿੰਦਾ ਮੈਨੂੰ ਦੇਖ ਕੇ, ਮੈਂ ਤਾਂ ਹਿਚਹਾਈਕਿੰਗ ਕਰਕੇ ਗਿਆ, ਆਪ ਤਾਂ ਤੂੰ ਟੈਕਸੀਆਂ ਲੈ ਕੇ ਗਿਆ ਸੀ। ਮੇਰਾ ਕੰਟੈਂਟ ਤੇ ਤੇਰਾ ਦਿਨ ਰਾਤ ਦਾ ਫਰਕ ਹੈ, ਜਿਹੜੇ ਦੇਖਦੇ ਆ ਦੇਖ ਲਿਓ ਹਨਾ। ਉੱਥੇ ਮੈਂ ਸਨੋ ਕੈਂਪਿੰਗ ਕੀਤੀ ਸਾਈਬੇਰੀਆ 'ਚ, ਠੀਕ ਹੈ, ਉਹ ਬਾਰਾਂ ਸਿੰਘਾਂ ਦੀ ਰੇਸ ਦਿਖਾਈ ਤੇ ਕਿੰਨਾ ਅਲੱਗ ਤੁਹਾਨੂੰ ਤਜਰਬੇ ਦਿਖਾਏ। ਉਹਨੂੰ ਲੱਗਦਾ ਵੀ ਮੈਂ ਹੀ ਆ ਸਾਰਾ ਕੁਛ। ਸਭ ਤੋਂ ਪਹਿਲਾਂ ਨਾ ਮੈਂ ਪੰਜਾਬੀ 'ਚ ਬਲੌਗਿੰਗ ਘੁੰਮਣਾ ਫਿਰਨ ਵਾਲੀ ਸ਼ੁਰੂ ਕੀਤੀ ਸੀ। YouTube ਦੀਆਂ ਅਪਲੋਡ ਡੇਟਸ ਚੈੱਕ ਕਰ ਲਓ ਤੁਸੀਂ ਹਨਾ, ਸਭ ਤੋਂ ਪਹਿਲਾਂ ਉਹ ਕੋਈ ਨਹੀਂ ਬਦਲ ਸਕਦਾ। ਬਾਕੀ ਬਾਈ ਨੂੰ ਤਾਂ ਮੈਂ ਮੈਂ ਕਰਨ ਦਾ ਸ਼ੌਂਕ ਹੈ ਸ਼ਾਇਦ, YouTube ਵਾਲਿਆਂ ਨੂੰ ਕਹਿ ਕੇ ਬਾਈ ਤੂੰ ਬਦਲਾ ਲੈ ਅਪਲੋਡ ਡੇਟ ਹਨਾ, ਵੀ ਕਿਉਂਕਿ ਤੂੰ ਤਾਂ ਪਹਿਲਾਂ ਬਣਨਾ, ਤੂੰ ਬਣ ਜਾ ਤੇ ਕੋਈ ਚੱਕਰ ਨਹੀਂ ਮੈਨੂੰ ਕੋਈ ਇਹ 'ਚ। ਲੈ ਪਹਿਲਾਂ ਉਹਨੇ ਗਾਣਾ ਕੱਢਿਆ, ਉਹ ਨਹੀਂ ਚੱਲਿਆ ਕਿਉਂਕਿ ਹਨਾ ਗਾਣੇ ਵਾਲਾ ਮੂੰਹ ਸਿਰ ਤਾਂ ਹੈ ਹੀ ਨਹੀਂ ਸੀ, ਟੈਲੈਂਟ ਵੀ ਹੋਵੇ ਬੰਦੇ 'ਚ। ਫਿਰ ਉਹ ਹਿੰਦੀ 'ਚ ਬਲੌਗ ਬਣਾਉਣ ਲੱਗਿਆ ਦੋ ਹਜ਼ਾਰ ਵੀਹ ਬੂ 'ਚ ਹਨਾ, ਉਹ ਵੀ ਨਹੀਂ ਚੱਲੇ। ਫਿਰ ਇੱਕੀ 'ਚ ਜਾ ਕੇ ਉਹਨੇ ਪੰਜਾਬੀ 'ਚ ਸ਼ੁਰੂ ਕੀਤਾ। ਮੈਂ ਤਾਂ ਉੱਨੀ 'ਚ ਹੀ ਅਠਾਰਾਂ 'ਚ ਹੀ ਘੁੰਮਣਾ ਸ਼ੁਰੂ ਕਰਤਾ ਸੀ, ਉਹ ਬਲੌਗ ਪਏ ਨੇ ਜਦੋਂ ਬੁਲਟ 'ਤੇ ਘੁੰਮਿਆ ਕਰਦਾ। ਬਾਕੀ ਮੈਂ ਕਦੇ ਪੈਸੇ ਨਹੀਂ ਮੰਗੇ ਵੀ ਮੈਨੂੰ ਪੈਸੇ ਪਾਓ, ਮੈਂ ਉੱਥੇ ਘੁੰਮਣ ਜਾਣਾ, ਮੈਂ ਪੰਜਾਬੀ ਨੂੰ ਪ੍ਰਮੋਟ ਕਰ ਰਿਹਾ, ਮੈਂ ਸਿੱਖ ਹਾਂ, ਮੈਂ ਮੈਂ ਨਹੀਂ ਕੀਤੀ ਹਰ ਥਾਂ। ਮੈਂ ਤਾਂ ਕੁਛ ਵੀ ਨਹੀਂ ਹੈਗਾ, ਜੋ ਵੀ ਹੈ ਅਕਾਲ ਪੁਰਖ ਹੈ ਜੋ ਮੈਨੂੰ ਘੁਮਾ ਰਿਹਾ ਹੈ ਨਾ, ਜੋ ਵੀ ਐਨਰਜੀ ਹੈ ਉਹ ਊਰਜਾ ਹੈ ਹਨਾ। ਮੈਂ ਤਾਂ ਕਦੇ ਵੀ ਨਹੀਂ ਕਿਹਾ ਵੀ ਮੈਂ ਹਮੇਸ਼ਾ ਮੇਰੇ ਬਲੌਗਾਂ ਤੁਸੀਂ ਦੇਖਿਆ ਮੈਂ ਹਮੇਸ਼ਾ ਉਹ ਐਨਰਜੀ ਦੀ ਅਕਾਲ ਪੁਰਖ ਦੀ ਗੱਲ ਕੀਤੀ ਹੈ ਵੀ ਜਿਹੜੀ ਵੀ ਊਰਜਾ ਇੱਕ ਥਾਂ ਤੋਂ ਦੂਜੀ ਥਾਂ ਲੈ ਕੇ ਜਾ ਰਹੀ ਹੈ। ਗੋਰੇ ਨਾਲ ਵੀ ਸੌ ਡੇਢ ਡੇਢ ਸੌ ਦੇਸ਼ ਘੁੰਮੀ ਫਿਰਦੇ ਆ, ਤੇ ਇੱਕ ਮੈਨੂੰ ਫਰਾਂਸ ਦੀ ਗੋਰੀ ਮਿਲੀ, ਤਿੰਨ ਸਾਲ ਹੋ ਗਏ ਉਹ ਫਰਾਂਸ ਹੀ ਨਹੀਂ ਗਈ। ਉਹ ਹਿਚਹਾਈਕਿੰਗ ਕਰਦੇ ਆ, ਉਹ ਆਪ ਵੀ ਬਲੌਗ 'ਚ ਬੋਲ ਰਿਹਾ ਬਈ ਹਿਚਹਾਈਕਿੰਗ ਤਾਂ ਉਹ ਕਰਦੇ ਆ ਜਿੰਨਾਂ ਕੋਲੇ ਪੈਸੇ ਨਹੀਂ ਹੁੰਦੇ। ਬਈ ਮੇਰੇ ਕੋਲ ਤਾਂ ਪੈਸੇ ਨਹੀਂ, ਗਰੀਬ ਆ ਮੈਂ ਤਾਂ, ਠੀਕ ਹੈ, ਮੈਂ ਮੰਨਦਾ ਮੈਂ ਤਾਂ ਗਰੀਬ ਆ ਯਾਰ, ਨਾ ਮੈਂ ਮੇਰੇ 'ਚ ਹਿੰਮਤ ਵੀ ਮੈਂ ਲੋਕਾਂ ਤੋਂ ਮੰਗਾ ਹਨਾ ਵੀ ਮੈਨੂੰ ਪੈਸੇ ਪਾਓ ਮੈਂ ਉੱਥੇ ਜਾਣਾ ਹੈ ਹਨਾ, ਤੁਹਾਡੇ ਲਈ ਉੱਥੇ ਜਾਣਾ, ਉਹ ਦੇਸ਼ 'ਚ ਜਾਣਾ। ਮੈਂ ਕਦੇ ਐਂ ਵੀ ਨਹੀਂ ਕੀਤਾ, ਠੀਕ ਹੈ। ਮੈਂ ਹਿਚਹਾਈਕਿੰਗ ਕਰ ਲੈਂਦਾ ਬਈ, ਤੇ ਹਿਚਹਾਈਕਿੰਗ ਕਰਕੇ ਮੇਰੇ ਅੰਦਰ ਤਿੰਨ ਕੁਆਲਿਟੀਆਂ ਆਈਆਂ, ਠੀਕ ਹੈ। ਇੱਕ ਤਾਂ ਜਦੋਂ ਗਿਆਰਾਂ ਬੰਦੇ ਤੁਹਾਨੂੰ ਕੋਈ ਸਾਧਨ ਨਹੀਂ ਰੋਕਦੇ ਨਾ, ਤੁਹਾਡੇ ਅੰਦਰ ਪੇਸ਼ੈਂਸ ਆਊਗੀ, ਆਸ ਆਸ ਪੈਦਾ ਹੋਊਗੀ ਹਨਾ ਵੀ ਚਲੋ ਬਾਰ੍ਹਵਾਂ ਰੋਕੂਗਾ। ਤੇ ਇੱਕ ਤੁਸੀਂ ਦੁਨੀਆ ਦੀ ਅਣਜਾਣ ਜਗ੍ਹਾ 'ਤੇ ਖੜ੍ਹੇ ਹੋ ਜਿੱਥੇ ਤੁਹਾਨੂੰ ਕੋਈ ਨਹੀਂ ਜਾਣਦਾ, ਤੇ ਉੱਥੇ ਉਹ ਤੁਸੀਂ ਸਰਵਾਈਵ ਕਰਨਾ ਸਿੱਖੋਗੇ ਇਕੱਲੇ। ਤੇ ਉਹ ਤੋਂ ਬਾਅਦ ਜਦੋਂ ਕੋਈ ਬੰਦਾ ਤੁਹਾਨੂੰ ਲਿਫਟ ਦੇ ਰਿਹਾ, ਅੱਧੇ ਘੰਟੇ ਬਾਅਦ ਉਹ ਤੁਹਾਨੂੰ ਕੌਫੀ ਆਫਰ ਕਰ ਰਿਹਾ ਵੀ ਤੂੰ ਭੁੱਖਾ ਤਾਂ ਨਹੀਂ ਯਾਰ, ਖਾਣਾ ਆਫਰ ਕਰ। ਤੁਸੀਂ ਦੇਖੋਗੇ ਦੁਨੀਆ ਕਿੰਨੀ ਜ਼ਿਆਦਾ ਸੋਹਣੀ ਹੈ, ਕਿੰਨੀ ਹੈਲਪਫੁੱਲ ਹੈ। ਉਹ ਹਰ ਥਾਂ ਮੈਂ ਮੈਂ ਹਨਾ ਮੈਂ ਪਹਿਲਾ ਪੰਜਾਬੀ ਆ। ਉਹ ਕਿਹੜੀ ਹਿਚਹਾਈਕਿੰਗ ਕੀਤੀ ਉਹਨੇ ਸਾਈਬੇਰੀਆ 'ਚ, ਉਹਦੀ ਵੀਡੀਓ ਦੇਖ ਲਿਓ। ਆਪ ਹੀ ਕਹਿ ਰਿਹਾ ਕਿ ਅਸੀਂ ਟੈਕਸੀ ਲੈ ਰਹੇ ਹਾਂ, ਹਜ਼ਾਰ ਟੈਕਸੀ ਵਾਲੇ ਨੂੰ ਦਿੱਤਾ ਇੱਥੋਂ, ਆਪ ਹੀ ਸਾਰਾ ਕੁਝ ਦੱਸ ਰਿਹਾ। ਤੇ ਲੋਕ ਪੂਰੀ ਵੀਡੀਓ ਦੇਖਦੇ ਨਹੀਂ ਤੇ ਵਿਦਵਾਨ ਬਣ ਕੇ ਕਮੈਂਟ ਕਰਨਗੇ। ਮੇਰੀ ਕਿਸੇ ਨਾਲ ਕੋਈ ਨਫ਼ਰਤ ਨਹੀਂ, ਕਿਉਂਕਿ ਰੋਨਾਲਡੋ ਕਹਿੰਦਾ ਹੁੰਦਾ ਵੀ ਨਫ਼ਰਤ ਕਦੇ ਜਿੱਤ ਨਹੀਂ ਸਕਦੀ, ਪਰ ਯਾਰ ਹੁਣ ਇੰਨਾ ਮੈਂ ਚੁੱਪ ਵੀ ਨਹੀਂ ਰਹਿ ਸਕਦਾ ਨਾ ਵੀ ਉਰੇ ਦੁਨੀਆ ਸਿਰ ਤੇ ਹੀ ਚੜੀ ਜਾਵੇ। ਮੈਂ ਲਦਾਖ ਘੁੰਮਣ ਗਿਆ ਪਿਛਲੇ ਸਾਲ, ਉੱਥੇ ਸ਼੍ਰੀਨਗਰ ਗਿਆ, ਉੱਥੇ ਹਰੀ ਪਰਬਤ ਹੈ ਨਾ, ਉਹ ਕਿਲ੍ਹਾ ਹੈ ਮਤਲਬ ਜਿਹਨੂੰ ਕੰਟਰੋਲ ਕਰਦੇ, ਉੱਥੇ ਆਧਾਰ ਕਾਰਡ ਦਿਖਾ ਕੇ ਜਾਣਾ ਪੈਂਦਾ, ਕਿਉਂਕਿ ਜੇ ਉਹਨੂੰ ਕੰਟਰੋਲ ਕਰ ਲਿਆ ਪੂਰੇ ਮਤਲਬ ਸ਼੍ਰੀਨਗਰ ਕੰਟਰੋਲ ਹੋ ਜਾਂਦਾ। ਉਹ ਕਿਲ੍ਹੇ ਨੂੰ ਕੋਈ ਨਹੀਂ ਜਿੱਤ ਸਕਿਆ ਸੀ ਅਫਗਾਨਾਂ ਤੋਂ ਹਨਾ। ਉਹ ਕਿਲ੍ਹੇ ਦਾ ਇਤਿਹਾਸ ਨਾ ਨੈੱਟ ਤੇ ਹੈਗਾ, ਕਿਧਰੇ ਨਹੀਂ ਤੁਹਾਨੂੰ ਮਿਲੂਗਾ, ਨਾ ਮੈਨੂੰ ਮਿਲਿਆ ਸੀ। ਮੈਂ ਇੰਨੀ ਖੋਜ ਪੜਤਾਲ ਕਰਕੇ ਉਹ ਬਲੌਗ ਬਣਾ, ਦੇਖਿਆ ਕਿਸੇ ਨੇ ਵੀ ਜਿਹਨੂੰ ਸਰਦਾਰ ਹਰੀ ਸਿੰਘ ਨਲੂਏ ਨੇ ਅਫਗਾਨਾਂ ਨੂੰ ਕੁੱਟ ਕੇ ਫਤਿਹ ਕੀਤਾ ਸੀ, ਠੀਕ ਹੈ, ਉਹ ਵੀ ਲਿੰਕ ਪਾ ਦੂੰਗਾ, ਉਹ ਵੀ ਦੇਖ ਲਿਓ। ਮਤਲਬ ਤੁਸੀਂ ਯਾਰ ਇੰਨਾ ਮੈਂ ਪੰਜਾਬੀ ਹਨਾ ਸਿੱਖ ਧਰਮ ਨੂੰ ਪ੍ਰਮੋਟ ਕੀਤਾ, ਠੀਕ ਹੈ, ਤੇ ਤੁਸੀਂ ਮੈਨੂੰ ਕੀ ਸਰਟੀਫਿਕੇਟ ਵੰਡ ਰਹੇ ਹੋ? ਮਤਲਬ ਯਾਰ ਦੁੱਖ ਹੁੰਦਾ ਯਾਰ।
ਘੁੰਮ ਫਿਰ ਕੇ ਵੀ ਜੇ ਮੈਂ ਮੈਂ ਨਾ ਗਈ, ਫਿਰ ਸਿੱਖਿਆ ਹੀ ਕੀ ਜ਼ਿੰਦਗੀ 'ਚ? ਮੈਨੂੰ ਤਾਂ ਲੱਗਦਾ, ਮੈਂ ਅਕਸਰ ਪਹਿਲਾਂ ਵੀ ਜ਼ਿਕਰ ਕਰਦਾ ਹੁੰਦਾ, ਮੇਰੇ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ ਪੰਜਾਬੀ ਲੋਕ ਘੁੰਮੇ ਹੋਣਗੇ ਜਿਹੜੇ ਬਲੌਗ ਨਹੀਂ ਬਣਾਉਂਦੇ, ਜਿਹੜੇ ਸਾਰੇ ਪਤਾ ਨਹੀਂ ਕਿੰਨੇ ਕੁ ਦੇਸ਼ ਘੁੰਮੇ ਹੋਣਗੇ ਜਿਹੜੇ ਕਦੇ ਮਸ਼ਹੂਰ ਨਹੀਂ ਹੋਏ। ਕਿਉਂਕਿ ਮੈਂ ਅਕਸਰ ਗੋਰੇ ਮੈਨੂੰ ਮਿਲਦੇ ਆ, ਡੇਢ ਸੌ ਇੱਕ ਸੌ ਸੱਠ ਦੇਸ਼ ਕੋਈ ਘੁੰਮਿਆ, ਜਿਹਦਾ ਕੋਈ ਇੰਸਟਾਗ੍ਰਾਮ ਅਕਾਊਂਟ ਹੀ ਨਹੀਂ, ਸਾਈਕਲ 'ਤੇ ਘੁੰਮ ਰਿਹਾ, ਕੋਈ ਉਹਨੂੰ ਇੰਟਰਨੈਟ ਨਾਲ ਲੈਣਾ ਦੇਣਾ ਨਹੀਂ। ਤਾਂ ਉਹਨਾਂ ਨੂੰ ਦੇਖ ਕੇ ਲੱਗਦਾ ਵੀ ਆਮ ਨਥਿੰਗ ਯਾਰ, ਮੈਂ ਤਾਂ ਕੁਛ ਵੀ ਨਹੀਂ ਹੈ ਨਾ, ਮੈਂ ਤਾਂ ਮੈਂ ਟਿੱਚ ਵੀ ਨਹੀਂ ਹੈਗਾ ਹੈ ਨਾ, ਤੇ ਮੈਂ ਐਵੇਂ ਮੈਂ ਮੈਂ ਕਰੀ ਜਾਵਾਂ ਮਹਾਨ ਬਣੇ, ਉਹਦਾ ਕੋਈ ਫਾਇਦਾ ਨਹੀਂ। ਤਾਂ ਯਾਰ ਇੰਸਟਾਗ੍ਰਾਮ 'ਤੇ ਨਾ ਵੀ ਅੱਜ ਤੱਕ ਮੈਂ ਪੰਜ ਹਜ਼ਾਰ ਬੰਦਿਆਂ ਦੇ ਰਿਪਲਾਈ ਕਰਤੇ ਹੋਣੇ ਹਨਾ। ਮਤਲਬ ਜਿੰਨਾ ਨੂੰ ਤੁਸੀਂ ਕਿਸੇ ਬਲੌਗਰ ਨੂੰ ਮੈਸੇਜ ਕਰ ਲਈ ਹੋ, ਠੀਕ ਹੈ, ਕਿਸੇ ਕਲਾਕਾਰ ਨੂੰ ਤੁਹਾਡਾ ਰਿਪਲਾਈ ਇਹ ਕਰਦੇ, ਉਹ ਬੰਦੇ ਵੀ ਅੱਜ ਮੈਨੂੰ ਕਰ ਰਹੇ, ਬਾਈ ਤੇਰੀਆਂ ਵੀਡੀਓ ਦੇਖਿਆ ਕਰਦੇ, ਤੂੰ ਇਹ ਸਟੇਟਮੈਂਟ ਦੇਤੀ ਹਨਾ, ਤੈਨੂੰ ਅਨਫੋਲੋ ਕਰ ਰਿਹਾ। ਭਰਾ ਕਰ ਦੋ ਯਾਰ, ਮੈਨੂੰ ਕੋਈ ਫਰਕ ਨਹੀਂ ਪੈਂਦਾ ਹੁਣ, ਸੱਚੀ ਕਹਿ ਰਿਹਾ ਮੈਂ, ਸਟ੍ਰੇਟ ਫਾਰਵਰਡ ਜੋ ਹੈਗਾ ਉਹ ਰੱਬ ਨੂੰ ਪਤਾ ਹੈ ਨਾ, ਜਾਂ ਕੁਦਰਤ ਨੂੰ ਪਤਾ ਹੈ ਹਨਾ, ਉਹ ਮੈਨੂੰ ਜਾਣਦੀ ਹੈ, ਠੀਕ ਹੈ। ਉਰੇ ਮੈਨੂੰ ਹੁਣ ਸਰਟੀਫਿਕੇਟਾਂ ਦੀ ਲੋੜ ਨਹੀਂ ਲੋਕਾਂ ਦੇ ਵੀ ਮੈਂ ਕੀ ਕੀਤਾ ਕੀ ਨਹੀਂ ਹਨਾ। ਇਹ ਲੋਕ ਕਿਸੇ ਦੇ ਮਿੱਤ ਨਹੀਂ। ਪਹਿਲਾਂ ਇਹਨਾਂ ਨੇ ਸਿੱਧੂ ਮੂਸੇ ਵਾਲੇ ਨੂੰ ਮਾੜਾ ਕਿਹਾ, ਠੀਕ ਹੈ, ਤੇ ਫਿਰ ਦੀਪ ਸਿੱਧੂ ਨੂੰ ਇਹਨਾਂ ਨੇ ਗਦਾਰ ਕਿਹਾ, ਫਿਰ ਉਦੋਂ ਜਦੋਂ ਉਹ ਮਰ ਗਿਆ, ਫਿਰ ਉਰੇ ਸੱਚਾ ਹੋਣ ਵਾਸਤੇ ਮਰਨਾ ਪੈਂਦਾ ਹੈ। ਆਪਣੇ ਲੋਕ ਯਾਰ ਆਪਣੇ ਲੋਕਾਂ ਦੀਆਂ ਲੱਤਾਂ ਖਿੱਚਦੇ ਆ। ਮਤਲਬ ਕੌਣ ਪੰਜਾਬੀ 'ਚ ਬਲੌਗ ਬਣਾਉਣੇ, ਤੁਸੀਂ ਦੇਖ ਲਓ ਹਨਾ, ਮਤਲਬ ਪੁਰਾਣੇ ਮੇਰੇ ਓਲਡ ਓਲਡ ਬਲੌਗ ਕੱਢ ਕੇ ਜਦੋਂ ਖੇਤਾਂ 'ਚ ਬਣਾਇਆ ਕਰਦਾ ਮੈਂ, ਕੀ ਮਿਲਿਆ ਮੈਨੂੰ ਐਂਡ 'ਚ ਹਨਾ? ਸਿਰਫ ਸਰਟੀਫਿਕੇਟ। ਤਾਂ ਦੁੱਖ ਹੁੰਦਾ ਹੈ ਯਾਰ ਜੇ ਮੈਂ ਸੱਚੀ ਹਿੰਦੀ 'ਚ ਬਲੌਗ ਬਣਾਏ ਹੁੰਦੇ ਨਾ। ਹੁਣ ਕਈ ਕਹਿਣਗੇ ਬਈ ਹਿੰਦੀ 'ਚ ਤੇਰੇ ਚੱਲ, ਭਰਾ ਮੇਰਾ ਇੰਸਟਾਗ੍ਰਾਮ 'ਤੇ ਵੀ ਹਿੰਦੀ 'ਚ ਅਕਾਊਂਟ, ਫੋਲੋਅਰ ਨੇ ਲਗਭਗ ਇੱਕ ਲੱਖ ਅੱਸੀ ਹਜ਼ਾਰ, ਉਹ 'ਚ ਵੀ ਮਿਲੀਅਨ ਵਿਊ ਆਉਂਦੇ ਆ ਮੇਰੇ। ਮੈਂ ਫਿਰ ਵੀ ਉਹ 'ਤੇ ਕਦੇ ਫੋਕਸ ਨਹੀਂ ਕੀਤਾ ਹਨਾ ਉਹ ਪੇਜ 'ਤੇ, ਹਮੇਸ਼ਾ ਆਪਦੀ ਮਾਂ ਬੋਲੀ ਨੂੰ, ਆਪਦੇ ਲੋਕਾਂ ਨੂੰ ਅੱਗੇ ਰੱਖਿਆ। ਤੇ <laughs> ਮੈਨੂੰ ਤਾਂ ਤੁਸੀਂ ਦੇਤੇ ਸਰਟੀਫਿਕੇਟ, ਚਲੋ ਕੋਈ ਨਹੀਂ ਯਾਰ, ਸਿੱਖਿਆ, ਲੈਸਨ ਮਿਲ ਗਿਆ ਹੁਣ ਹਨਾ। ਮੈਂ ਤਾਂ ਫਿਰ ਵੀ ਯਾਰ ਨੀਵਾਂ ਹੋ ਕੇ, ਕਿਉਂਕਿ ਮੈਂ ਉਲਝਣਾ ਨਹੀਂ ਚਾਹੁੰਦਾ ਯਾਰ, ਮੈਂ ਉਰੇ ਉਲਝਣ ਥੋੜ੍ਹੀ ਆ, ਮੇਰੀ ਜ਼ਿੰਦਗੀ ਦਾ ਪਰਪਸ ਹੈ ਉਰੇ ਲੋਕਾਂ ਦੀ ਹੈਲਪ ਕਰਨਾ ਵੱਧ ਤੋਂ ਵੱਧ। ਉਰੇ ਉਹ ਨਹੀਂ ਆਪਦੇ ਵਾਸਤੇ ਤਾਂ ਹਰ ਕੋਈ ਸੋਚਦਾ ਯਾਰ, ਇਹ ਤਾਂ ਮੇਰਾ ਪਰਪਸ ਹੀ ਨਹੀਂ। ਇੰਸਟਾਗ੍ਰਾਮ 'ਤੇ ਮੈਂ ਘੱਟੋ ਘੱਟ ਤੀਹ ਚਾਲੀ ਕ੍ਰੀਏਟਰ ਪੰਜਾਬ ਦੇ ਪ੍ਰਮੋਟ ਕੀਤੇ ਹੋਣੇ ਫਰੀ 'ਚ ਸਟੋਰੀਆਂ 'ਚ ਹਨਾ, ਵੀ ਜਿੰਨਾਂ ਦਾ ਕੰਟੈਂਟ ਬਹੁਤ ਆਡੀਅੰਸ ਤੱਕ ਨਹੀਂ ਪਹੁੰਚ ਰਿਹਾ, ਵੀ ਆਪਣੀ ਲੈਂਗੁਏਜ ਨੂੰ ਅੱਗੇ ਲੈ ਕੇ ਜਾ। ਗਜਨੀ ਵਾਲੀ ਵੀਡੀਓ ਕਿੰਨਿਆਂ ਕੰਨੇ ਦੇਖੀ ਹੈ ਵੀ ਜਿਹੜਾ ਮੈਂ ਗਜਨੀ ਸ਼ਹਿਰ ਦਾ ਇਤਿਹਾਸ ਦਿਖਾਇਆ ਨਾ, ਸਿੱਖਾਂ ਬਾਰੇ ਦੱਸਿਆ। ਯਾਰ ਤੁਸੀਂ ਉਹੀ ਗੱਲ ਹੈ ਨਾ, ਆਪਣੇ ਲੋਕ ਨੇ ਨਾ ਮਿੰਟ 'ਚ ਭੁੱਲ ਜਾਂਦੇ ਆ ਸਾਰਾ ਕੁਝ, ਜਿੰਨਾ ਕਰ ਲਓ ਇਹਨਾਂ ਦਾ, ਬਸ ਮੈਂ ਦੇਖ ਲਿਆ। ਤਾਂ ਉਰੇ ਲਾਅ ਆਫ ਨੇਚਰ ਹੈ, ਲਾਅ ਆਫ ਅਟਰੈਕਸ਼ਨ ਹੈ। ਜੇ ਅੱਜ ਤੁਸੀਂ ਕਿਸੇ ਨੂੰ ਗਾਲਾਂ ਕੱਢ ਰਹੇ ਹੋ ਤਾਂ ਯਾਦ ਰੱਖਿਓ ਮੇਰੀ ਗੱਲ, ਜ਼ਿੰਦਗੀ 'ਚ ਤੁਹਾਨੂੰ ਵੀ ਗਾਲਾਂ ਕਦੇ ਪੈਣਗੀਆਂ, ਠੀਕ ਹੈ। ਜੇ ਅੱਜ ਤੁਸੀਂ ਕਿਸੇ ਦਾ ਮਾੜਾ ਕਰ ਰਹੇ ਹੋ, ਕਿਉਂਕਿ ਮੈਂ ਤਾਂ ਬਲੀਵ ਹੈ ਮੇਰਾ ਤਾਂ ਅਕਾਲ ਪੁਰਖ 'ਚ ਹੈ ਨਾ, ਜਿੰਨੇ ਵੀ ਲੋਕਾਂ ਨੇ ਮੇਰੇ ਨਾਲ ਮਾੜਾ ਕੀਤਾ ਹੈ ਨਾ, ਤਾਂ ਉਹਨਾਂ ਨਾਲ ਮਾੜਾ ਹੀ ਹੋਇਆ। ਦਿਲ ਜਦੋਂ ਦੁਖਦਾ ਹੈ ਨਾ, ਉਹਦੀ ਦਵਾ ਬਹੁਤ ਗੰਦੀ ਹੁੰਦੀ ਹੈ। ਬਈ ਮੈਂ ਬਹੁਤ ਚੁੱਪ ਰਹਿ ਰਿਹਾ, ਪਰ ਹੁਣ ਹੱਦ ਤੋਂ ਪਾਰ ਹੋ ਗਿਆ ਯਾਰ। ਮੈਨੂੰ ਐਵੇਂ ਦੀ ਆਡੀਅੰਸ ਚਾਹੀਦੀ ਵੀ ਨਹੀਂ ਯਾਰ, ਠੀਕ ਹੈ, ਜਿਹੜੀ ਮਤਲਬ ਮੈਨੂੰ ਸਮਝੇ ਨਾ ਸਕੇ ਯਾਰ, ਜਿਹੜੇ ਮੈਨੂੰ ਚਾਰ ਸਾਲਾਂ 'ਚ ਹੀ ਨਹੀਂ ਸਮਝ ਸਕੇ ਵੀ ਇਹ ਬੰਦਾ ਕਿਵੇਂ ਦਾ ਯਾਰ, ਜਿਹਨੇ ਅੱਜ ਤੱਕ ਸਿਰਫ ਇੰਨੇ ਪੈਸਿਆਂ ਨੂੰ ਲੱਤ ਮਾਰਤੀ, ਲੱਖਾਂ ਦੀਆਂ ਪ੍ਰਮੋਸ਼ਨਾਂ ਨੂੰ ਹਨਾ, ਕਦੇ ਪੈਸੇ ਬਾਰੇ ਵੀ ਨਹੀਂ ਸੋਚਿਆ, ਉਹ ਕੀ ਆਪ ਆਪਦੀ ਕੌਮ ਨੂੰ ਹਨਾ, ਆਪਦੇ ਧਰਮ ਨੂੰ ਕਿਵੇਂ ਯਾਰ ਉਹ ਨੀਵਾਂ ਦਿਖਾ ਸਕਦਾ ਹੈ। ਬਸ ਯਾਰ ਅੱਜ ਤੱਕ ਜੋ ਕਮਜ਼ੋਰੀ ਰਹੀ ਹੈ ਨਾ, ਲੋਕਾਂ ਨੂੰ ਪਾਗਲ ਬਣਾ ਕੇ ਪੈਸੇ ਕਮਾਣੇ ਨਹੀਂ ਆਏ ਹਨਾ, ਧਰਮ ਦੇ ਨਾਂ ਤੇ ਵੀ ਹਨਾ ਆਪਦੇ ਆਪ ਨੂੰ ਮੈਂ ਮੈਂ ਨਹੀਂ ਕਰਨਾ ਆ। ਤੇ ਹੁਣ ਕਾਫੀ ਲੋਕ ਕਹਿੰਦੇ ਆ ਨਾ ਵੀ ਤੂੰ ਪੱਗ ਬੰਨ੍ਹ ਕੇ ਕਿਉਂ ਨਹੀਂ ਘੁੰਮਦਾ। ਮੇਰਾ ਜਿਹੜੇ ਫਾਦਰ ਸਾਹਿਬ ਨੇ ਵੀ ਪੱਗ ਬੰਨ੍ਹਦੇ ਆ ਹਨਾ, ਦਾੜੀ ਵੀ ਆ ਉਹਨਾਂ ਦੇ, ਕਿਉਂਕਿ ਮੈਂ ਅਕਸਰ ਆਪਦੇ ਫੈਮਿਲੀ ਦੀ ਫੋਟੋ ਦਿਖਾਉਂਦਾ। ਮੈਨੂੰ ਤਾਂ ਇੰਨੇ ਲੋਕ ਮਿਲੇ, ਤੁਸੀਂ ਬਲੌਗਾਂ 'ਚ ਦੇਖੇ ਹੋਣੇ ਲੋਕਲ ਤਜਰਬੇ ਕਿੰਨੇ ਆ। ਮੈਂ ਦੋ ਹਜ਼ਾਰ ਇੱਕੀ 'ਚ ਸਰਬੀਆ 'ਚ ਤਾਂ ਮੈਂ ਉੱਥੇ ਆਪਦੇ ਫਾਦਰ ਸਾਹਿਬ ਦੀ ਫੋਟੋ ਦਿਖਾਤੀ ਹਨਾ, ਮਤਲਬ ਉੱਥੇ ਲੋਕਲ ਬੰਦੇ ਨੂੰ, ਉਹ ਕਹਿੰਦਾ ਵੀ ਤੂੰ ਅਫਗਾਨੀ ਹੈ। ਯਾਰ ਮੈਨੂੰ ਬਹੁਤ ਬੁਰਾ ਲੱਗਿਆ, ਕਿਉਂਕਿ ਜਿਹੜਾ ਅਫ- ਅਫਗਾਨੀ ਲੋਕ ਨੇ ਪੂਰੀ ਦੁਨੀਆ 'ਚ ਬਦਨਾਮ ਨੇ, ਤੁਹਾਨੂੰ ਪਤਾ ਹੀ ਹੈ। ਜਿਹੜੇ ਦੇਸ਼ਾਂ 'ਚ ਆਪਣੀ ਜਿਹੜੀ ਸਿੱਖ ਕਮਿਊਨਿਟੀ ਹੈ ਜ਼ਿਆਦਾ ਹੈ, ਜਿਵੇਂ ਕੈਨੇਡਾ ਹੋ ਗਿਆ, ਅ, ਇੰਗਲੈਂਡ ਹੋ ਗਿਆ, ਤਾਂ ਉੱਥੇ ਤਾਂ ਸਿੱਖਾਂ ਨੂੰ ਜਾਣਦੇ ਆ ਬਈ। ਤਾਂ ਦੁਨੀਆ 'ਚ ਇੱਕ ਸੌ ਪਚਾਨਵੇਂ ਛਿਆਨਵੇਂ ਦੇਸ਼ ਨੇ, ਤਾਂ ਜਿੱਥੇ ਆਪਣੀ ਸਿੱਖ ਕਮਿਊਨਿਟੀ ਬਹੁਤੀ ਨਹੀਂ ਹੈਗੀ ਵੀ ਉੱਥੇ ਨਹੀਂ ਜਾਣਦੇ ਆਪਣੇ ਧਰਮ ਨੂੰ, ਠੀਕ ਹੈ। ਮੈਂ ਤਾਂ ਉੱਥੇ ਜਾ ਕੇ ਪ੍ਰਮੋਟ ਹੀ ਕਰ ਰਿਹਾ ਸੀ, ਤਾਂ ਉਹਨਾਂ ਨੂੰ ਲੱਗਦਾ ਵੀ ਮੈਂ ਅ, ਅਫਗਾਨੀ ਹੈ, ਪੱਗ ਤਾਂ ਰੇਸਿਜ਼ਮ ਹੁੰਦਾ ਯਾਰ। ਤਾਂ ਮੇਰੇ ਐਵੇਂ ਦੇ ਐਕਸਪੀਰੀਅੰਸ ਸੀ, ਤਾਂ ਇਹ ਵੀ ਇੱਕ ਕਾਰਨ ਸੀ। ਮੈਂ ਤਾਂ ਹੁਣ ਉਹ ਮੇਰਾ ਦੋਸਤ ਹੈ ਪ੍ਰਦੀਪ ਗਿੱਲ, ਪੰਜਾਬ ਦੇ ਨੌਜਵਾਨਾਂ ਨੂੰ ਪੱਗ ਬੰਨਣੀ ਸਿਖਾਤੀ ਹਨਾ, ਉਹ ਕੈਂਪ ਲਾ ਰਿਹਾ ਸੀ। ਮੈਂ ਤਾਂ ਉਹਨੂੰ ਇੰਨ- ਇੰਨੇ ਵਾਰੀ ਫੋਨ ਤੇ ਗੱਲ ਹੁੰਦੀ, ਯਾਰ ਮੈਨੂੰ ਪੱਗ ਸਿਖਾ ਹਨਾ, ਮੈਨੂੰ ਜਲਦੀ ਤੋਂ ਜਲਦੀ ਵੀ ਪੱਗ ਬੰਨ੍ਹ ਕੇ ਘੁੰਮਿਆ ਕਰਾਂਗੇ ਯਾਰ, ਪੰਜਾਬ ਨੂੰ ਵੱਧ ਤੋਂ ਵੱਧ ਲੈਵਲ ਤੇ ਪ੍ਰਮੋਟ ਕੀਤਾ ਜਾਵੇ ਹਨਾ। ਬਾਕੀ ਯਾਰ ਕੋਈ ਚੱਕਰ ਨਹੀਂ ਹੈਗਾ, ਮੈਨੂੰ ਪਤਾ ਹੈ ਮੇਰੀ ਕੀਮਤ ਕੀ ਹੈ, ਮੇਰੀ ਵਰਥ ਕੀ ਹੈ, ਮੇਰਾ ਟੈਲੈਂਟ ਕੀ ਹੈ। ਮੈਂ ਯਾਰ ਹੋਰ ਲੈ ਹਿੰਦੀ 'ਚ ਸਟਾਰਟ ਕਰ ਲੂੰਗਾ ਯਾਰ, ਕੋਈ ਚੱਕਰ ਨਹੀਂ ਮੈਨੂੰ ਹਨਾ। ਪਰ ਮੈਨੂੰ ਸੱਚੀ ਯਾਰ ਬਹੁਤ ਦੁੱਖ ਹੋਇਆ, ਜਿਹੜੇ ਮਿਹਨਤ ਕਰਦੇ ਆ ਨਾ ਉਹ ਮੰਜ਼ਿਲ ਪਾ ਹੀ ਲੈਂਦੇ ਆ, ਤੇ ਮੈਨੂੰ ਮੇਰਾ ਮਿਹਨਤ 'ਚ ਹੀ ਯਕੀਨ ਹੈ, ਠੀਕ ਹੈ। ਲੋਕਾਂ ਦੀਆਂ ਕੰਟਰੋਵਰਸੀਆਂ 'ਚ ਮੇਰਾ ਕੋਈ ਯਕੀਨ ਨਹੀਂ ਹੈਗਾ ਵੀ ਲੋਕਾਂ ਨੂੰ ਭੰਡ ਕੇ ਨਿੰਦ ਕੇ ਪੈਸੇ ਕਮਾਣੇ। ਕਮਾਈ ਵਾਲੀ ਵੀਡੀਓ ਵੀ ਪਾਈ ਹੋਈ ਹੈ ਵੀ YouTube ਤੋਂ ਇੰਨੇ ਪੈਸੇ ਬਣਦੇ ਆ ਲਾਈਵ, ਮੈਂ ਉਹ ਵੀ ਲਿੰਕ ਉਹ ਵੀ ਦੇਖ ਲਿਓ, ਕਿਸੇ ਯੂਟਿਊਬਰ ਨੇ ਨਹੀਂ ਪਾਈ ਹੋਊਗੀ, ਐ ਲਾਈਵ ਨਹੀਂ ਤੁਹਾਨੂੰ ਦਿਖਾਇਆ ਹੋਊਗਾ ਵੀ ਇਹ ਵੀਡੀਓ ਤੋਂ ਇੰਨੇ ਪੈਸੇ, ਐਵੇਂ ਸਾਰਾ ਸਿਸਟਮ ਕਿਸੇ ਨੇ ਨਹੀਂ ਦੱਸਿਆ ਹੋਊਗਾ। ਚਲੋ ਠੀਕ ਹੈ, ਆਲੋਚਨਾ ਕਰਨ ਦਾ ਇੱਕ ਤਰੀਕਾ ਹੁੰਦਾ ਹੈ ਨਾ, ਕ੍ਰਿਟੀਸਾਈਜ਼। ਮੈਂ ਕੋਈ ਉਹ ਨਹੀਂ ਕਹਿੰਦਾ ਵੀ ਕ੍ਰਿਟੀਸਾਈਜ਼ ਨਾ ਕਰੋ, ਹੱਕ ਹੈ ਯਾਰ, ਪਰ ਤਰੀਕਾ ਹੁੰਦਾ ਯਾਰ। ਤੁਸੀਂ ਪਰਸਨਲ ਲੈ ਕੇ ਕਿਸੇ ਦੀ ਫੈਮਿਲੀ ਨੂੰ ਗਾਲਾਂ ਕੱਢ ਰਹੇ ਹੋ ਯਾਰ, ਇਹ ਸਿੱਖੀ ਦਾ ਸਿਧਾਂਤ ਹੈ, ਇਹ ਆਪਣੇ ਧਰਮ ਆਪਣੇ ਗੁਰੂਆਂ ਨੇ ਸਿਖਾਇਆ ਹੈ ਨਾ, ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਸਿਖਾਇਆ। ਮੈਨੂੰ ਤਾਂ ਘੁੰਮਣਾ ਜਮਾਂ ਸੌਖਾ ਕੰਮ ਲੱਗਦਾ, ਕਿਉਂਕਿ ਜਦੋਂ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਉਦਾਸੀਆਂ ਕੀਤੀਆਂ, ਉਹ ਵਕਤਾਂ 'ਚ ਘੁੰਮਣਾ ਵੱਡੀ ਗੱਲ ਸੀ, ਜਦੋਂ ਨਾ ਨੈੱਟ ਸੀ, ਠੀਕ ਹੈ, ਨਾ ਮੈਪ ਸੀ, ਨਾ ਬਲੌਗਰ ਸੀ, ਨਾ YouTube ਸੀ ਹੈ ਨਾ। ਕਿਉਂਕਿ ਯਾਰ ਮੈਨੂੰ ਪਤਾ ਹੈ ਮੇਰੇ ਬੋਲਣ ਦਾ ਤਰੀਕਾ, ਮੈਂ ਰॉ ਬੋਲਦਾ ਨਾ, ਜੋ ਵੀ ਮੈਂ ਮਹਿਸੂਸ ਕਰਦਾ ਉਹ ਵੀ ਬੋਲ ਦਿੰਦਾ, ਪਰ ਇਹ ਲੋਕ ਲੋਕਾਂ ਨੂੰ ਨਿੱਕੀ ਜਿਹੀ ਗੱਲ ਹੀ ਚੱਕਣੀ ਹੈ ਨਾ, ਸ਼ਾਇਦ ਮੈਨੂੰ ਆਪਦੇ ਆਪ ਨੂੰ ਬਦਲਣਾ ਪਊਗਾ। ਹੁਣ ਨੈੱਟ ਦੀ ਦੁਨੀਆ ਤੇ ਦੋ ਚਿਹਰੇ ਨੇ, ਫੇਕ ਫੇਕ ਚੀਜ਼ ਨੂੰ ਹੀ ਲੋਕ ਪਸੰਦ ਕਰਦੇ ਆ, ਝੂਠੇ ਸ਼ਬਦਾਂ ਦੀ ਉਰੇ ਕੀਮਤ ਹੈ। ਬਾਕੀ ਯਾਰ ਮੈਂ ਕੋਈ ਇਤਿਹਾਸਕਾਰ ਤਾਂ ਹੈ ਨਹੀਂ, ਮੈਂ ਥੋੜ੍ਹੀ ਜੀਓਗ੍ਰਾਫੀ ਦੱਸ ਦਿੰਦਾ, ਮੈਨੂੰ ਹੁੰਦਾ ਵੀ ਮੇਰੇ ਕੰਟੈਂਟ ਥਰੂ ਥੋੜ੍ਹੀ ਨੌਲੇਜ ਜਾਵੇ ਲੋਕਾਂ ਨੂੰ, ਐਵੇਂ ਹਨਾ ਹੀ ਹੀ ਹਾ ਹਾਸਾ ਆ ਵੀ ਇਹ ਹੈ ਇਹ ਦਿਖਾ ਲਿਆ ਹਨਾ। ਸ਼ਾਇਦ ਯਾਰ ਮੈਂ ਗਲਤ ਸੀ ਯਾਰ, ਕਾਫੀ ਜਗ੍ਹਾ ਤੇ ਗਲਤ ਸੀ। ਚਲੋ ਬੰਦਾ ਸਿੱਖਦਾ ਰਹਿੰਦਾ, ਸਿੱਖਿਆ ਕਾਫੀ ਕੁਛ ਸਿੱਖਿਆ ਜ਼ਿੰਦਗੀ 'ਚ, ਹੁਣ ਤੱਕ ਸਿੱਖਦਾ ਹੀ ਆਇਆ ਤੇ ਪਰ ਇੱਕ ਚੀਜ਼ ਨਹੀਂ ਸਿੱਖੀ, ਲੋਕਾਂ ਨੂੰ ਪਾਗਲ ਬਣਾਉਣੀ। ਉਹ ਮੇਰਾ ਰੱਬ ਜਾਣਦਾ, ਅਕਾਲ ਪੁਰਖ ਜਾਣਦਾ ਨਾ, ਮੇਰਾ ਦਿਲ ਜਾਣਦਾ ਵੀ ਕਿਸੇ ਦੇਸ਼ ਦੀ ਰਾਜਧਾਨੀ ਜਿੱਤ ਲੈਣੀ ਉਹ ਦੇਸ਼ ਤੇ ਕਬਜ਼ਾ ਕਰ ਲੈਣਾ ਹੁੰਦਾ। ਸ਼ਾਇਦ ਬਹੁਤ ਸਾਰੇ ਦੇਸ਼ਾਂ ਦੀਆਂ ਵੀ ਰਾਜਧਾਨੀਆਂ ਇਤਿਹਾਸ 'ਚ ਬਦਲੀਆਂ ਗਈਆਂ ਨੇ ਹਨਾ, ਅਕਸਰ ਬਦਲ ਦਿੰਦੇ ਆ। ਪਹਿਲਾਂ ਪੁਰਾਣੀ, ਜਿਵੇਂ ਰੂਸ ਹੀ ਲਾ ਲਓ, ਰੂਸ ਦੀ ਪਹਿਲਾਂ ਪੁਰਾਣੀ ਰਾਜਧਾਨੀ ਕੀ ਸੀ? ਕੀਵ ਸੀ ਨਾ, ਜਿਹੜੀ ਹੁਣ ਯੂਕਰੇਨ ਦੀ ਹੈ। ਉਹ ਤੋਂ ਬਾਅਦ ਜਦੋਂ ਸੋਵੀਅਤ ਯੂਨੀਅਨ ਟੁੱਟਿਆ ਫਿਰ ਉਹਨਾਂ ਨੇ ਮਾਸਕੋ ਬਣਾਤੀ ਹਨਾ। ਐਵੇਂ ਕਿਧਰੇ ਵੀ ਨਹੀਂ ਹੁੰਦਾ ਵੀ ਤੁਸੀਂ ਕਿਸੇ ਦੇਸ਼ ਦੀ ਰਾਜਧਾਨੀ ਜਿੱਤ ਲਈ ਪੂਰਾ ਦੇਸ਼ ਜਿੱਤ ਲਿਆ, ਹਮੇਸ਼ਾ ਪੂਰੇ ਦੇਸ਼ ਤੇ ਹੀ ਕਬਜ਼ਾ ਕੀਤਾ ਜਾਂਦਾ। ਕਈ ਪੰਜਾਬ 'ਚ ਰੌਲਾ ਵੀ ਅਫਗਾਨਿਸਤਾਨ ਚੰਗਾ ਹੈ ਇੰਡੀਆ ਨਾਲ, ਉਹਨਾਂ ਦੀ ਕਰੰਸੀ ਮਜ਼ਬੂਤ ਹੈ, ਤਾਂ ਦੇਸ਼ 'ਚ ਇਨਫਰਾਸਟ੍ਰਕਚਰ ਕੀ ਹੈ, ਸਹੂਲਤਾਂ ਕੀ ਨੇ, ਉਹ ਵੀ ਤਾਂ ਮੈਟਰ ਕਰਦੀਆਂ ਨੇ। ਅਫਗਾਨਿਸਤਾਨ 'ਚ ਕਿੰਨੀ ਗਰੀਬੀ ਹੈ ਯਾਰ, ਰੋਡ ਉੱਥੇ ਨਹੀਂ, ਹਸਪਤਾਲ ਉੱਥੇ ਨਹੀਂ, ਠੀਕ ਹੈ, ਔਰਤਾਂ ਨੂੰ ਉੱਥੇ ਨਹੀਂ ਸਿੱਖਿਆ। ਅਫਗਾਨਿਸਤਾਨ ਦੀ ਸਰਕਾਰ ਇੰਪੋਰਟ ਉਹ ਨਹੀਂ ਕੁਛ ਕਰਦੀ, ਠੀਕ ਹੈ, ਰੋਡਾਂ ਦੇ ਪੈਸੇ ਉਹ ਨਹੀਂ ਲਾ ਰਹੀ, ਤਾਂ ਕਰੰਸੀ ਤਾਂ ਰਹੂਗੀ ਨਾ ਇੰਟਰਨੈਸ਼ਨਲ ਮਾਰਕੀਟ 'ਚ ਉਹਦੀ ਵੈਲਿਊ ਦੇਖਿਓ। ਅਫਗਾਨਿਸਤਾਨ ਤੋਂ ਬਾਹਰ ਅਫਗਾਨੀ ਰੁਪਈਏ ਨੂੰ ਕੋਈ ਨਹੀਂ ਪੁੱਛਦਾ। ਭਾਰਤ 'ਚ ਤਾਂ ਫਿਰ ਵੀ ਕਿੰਨੇ ਜ਼ਿਆਦਾ ਰੋਡ ਬਣ ਰਹੇ ਆ, ਰੇਲਵੇ ਆ, ਹੈ ਨਾ, ਕਿੰਨੇ ਜ਼ਿਆਦਾ ਪੈਸੇ ਲਾ ਰਹੀ ਹੈ ਸਰਕਾਰ। ਹੁਣ ਕਰੰਸੀ ਤਾਂ ਜਾਪਾਨ ਦੀ ਵੀ ਡਾਊਨ ਹੈ ਭਾਰਤ ਨਾਲੋਂ, ਇਹਦਾ ਮਤਲਬ ਜਾਪਾਨ ਗਰੀਬ ਥੋੜ੍ਹੀ ਹੋ ਗਿਆ। ਸਿਰ 'ਤੇ ਪੱਗ ਬੰਨ੍ਹ ਕੇ ਅਤੇ ਦਾੜ੍ਹੀ ਰੱਖ ਕੇ ਕੋਈ ਸਿੱਖ ਜਾਂ ਸਰਦਾਰ ਨਹੀਂ ਬਣ ਜਾਂਦਾ, ਜਿੰਨਾ ਚਿਰ ਤੁਸੀਂ ਔਰਤ ਦੀ ਇੱਜ਼ਤ ਕਰਨੀ ਨਹੀਂ ਸਿੱਖਦੇ ਨਾ, ਇੱਕ ਮਾਂ ਭੈਣ ਨੂੰ ਇੱਜ਼ਤ ਦੇਣੀ ਨਹੀਂ ਸਿੱਖਦੇ। ਸਿੱਧੂ ਮੂਸੇਵਾਲੇ ਦੀ ਫੋਟੋ ਲਾ ਕੇ, ਦੀਪ ਸਿੱਧੂ ਦੀ ਫੋਟੋ ਲਾ ਕੇ ਲੋਕ ਗਾਲਾਂ ਕੱਢ ਰਹੇ ਹੁੰਦੇ ਆ, ਤਾਂ ਇਹ ਤੋਂ ਤਾਂ ਤੁਹਾਡੀ ਜਿਹੜੀ ਪਰਵਰਿਸ਼ ਹੈ ਪਤਾ ਲੱਗਦਾ ਨਾ ਵੀ ਕਿਵੇਂ ਦੇ ਤੁਹਾਨੂੰ ਸੰਸਕਾਰ ਮਿਲੇ ਨੇ। ਸ਼ਾਇਦ ਤੁਸੀਂ ਸਿੱਧੂ ਨੂੰ ਫੇਕ ਹੀ ਆਈਡੀਅਲ ਮੰਨਦੇ ਹੋ, ਦੋ ਸੌ ਪਚਾਨਵੇਂ ਗਾਣਾ ਤੁਸੀਂ ਨੇ ਸੁਣਿਆ ਹੀ ਨਹੀਂ। ਹੁਣ ਮੈਂ ਅੱਜ ਫੇਰ ਹੱਥ ਜੋੜ ਕੇ ਵੀ ਮੈਂ ਮਾਫੀ ਮੰਗ ਰਿਹਾ ਸਾਰਿਆਂ ਤੋਂ, ਹਨਾ, ਮੈਂ ਕਿਉਂਕਿ ਜੋ ਚਾਰ ਸਾਲ ਪਹਿਲਾਂ ਸੀ, ਜੋ ਮੈਂ ਅੱਜ ਆ, ਮੈਂ ਉਵੇਂ ਦਾ ਜਮਾ ਨਹੀਂ ਹੈਗਾ, ਕਿਉਂਕਿ ਮੇਰੇ 'ਚ ਬਹੁਤ ਜ਼ਿਆਦਾ ਇੰਪਰੂਵ ਹੋਇਆ ਹੈ ਨਾ, ਮਾਨਸਿਕ ਪੱਧਰ 'ਤੇ ਬਹੁਤ ਕੁਝ ਸਿੱਖਿਆ। ਤਾਂ ਅੱਜ ਤੱਕ ਜੇ ਮੈਂ ਜ਼ਿੰਦਗੀ 'ਚ ਕੋਈ ਗਲਤੀਆਂ ਕੀਤੀਆਂ ਨੇ, ਮੇਰੇ ਕੰਟੈਂਟ ਨੇ ਤੁਹਾਨੂੰ ਦੁੱਖ ਪਹੁੰਚਾਇਆ, ਤਾਂ ਮੈਂ ਅੱਜ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਨਾ। ਮੇਰਾ ਕਦੇ ਵੀ ਇਹ ਉਦੇਸ਼ ਨਹੀਂ ਰਿਹਾ ਵੀ ਮੇਰਾ ਕੰਟੈਂਟ, ਮੇਰੇ ਸ਼ਬਦ ਕਦੇ ਕਿਸੇ ਦੇ ਦਿਲ ਨੂੰ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ। ਉਹ ਕਿਉਂਕਿ ਮੈਨੂੰ ਹਿੰਦੂ ਵੀ ਦੇਖਦੇ ਆ, ਮੁਸਲਿਮ ਵੀ ਦੇਖਦੇ ਆ, ਈਸਾਈ ਵੀ ਦੇਖਦੇ ਆ, ਹਨਾ, ਸਾਰੇ ਧਰਮਾਂ ਦੇ ਲੋਕ ਦੇਖਦੇ ਆ। ਮੈਂ ਸਾਰਿਆਂ ਤੋਂ ਮਾਫੀ ਮੰਗਦਾ ਬਈ, ਹਨਾ। ਮੇਰੀ ਜ਼ਿੰਦਗੀ ਦਾ ਉਦੇਸ਼ ਹੈ ਯਾਰ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰਨੀ। ਜਦੋਂ ਮੈਂ ਕਿਸੇ ਨੂੰ ਦੇਖਦਾ ਨਾ, ਜਦੋਂ ਮੈਂ ਉਹਦੀ ਹੈਲਪ ਨਹੀਂ ਕਰ ਪਾਉਂਦਾ, ਮੈਨੂੰ ਬਹੁਤ ਦਿਲੋਂ ਦੁੱਖ ਹੁੰਦਾ ਯਾਰ ਵੀ ਕਿਆ ਯਾਰ ਮੇਰੇ ਕੋਲ ਇੰਨੇ ਪੈਸੇ ਹੁੰਦੇ ਮੈਂ ਇਹ ਬੰਦੇ ਦੀ ਹੈਲਪ ਕਰ ਪਾਉਂਦਾ, ਹਨਾ। ਕਈ ਕਹਿੰਦੇ ਵੀ ਤੂੰ ਕੁੜੀਆਂ ਨੂੰ ਦਿਖਾਉਂਦਾ, ਭਰਾ ਰਸ਼ੀਆ 'ਚ ਹੁਣ ਕੁੜੀਆਂ ਦੀ ਆਬਾਦੀ ਜ਼ਿਆਦਾ, ਉੱਥੇ ਬੰਦੇ ਤਾਂ ਕੁੜੀਆਂ ਹੀ ਆਣਗੀਆਂ ਨਾ ਵੀਡੀਓ 'ਚ ਜ਼ਿਆਦਾ। ਅਫਗਾਨਿਸਤਾਨ 'ਚ ਹੁਣ ਦੇਖੀਆਂ ਸੀ, ਉੱਥੇ ਕਹਿ ਰਹੇ ਸੀ ਵੀ ਉਰੇ ਔਰਤ ਨਹੀਂ ਦਿਖ ਰਹੀ ਤੇਰੀ ਵੀਡੀਓ 'ਚ, ਉੱਥੇ ਵੀ ਪਾਬੰਦੀ ਸੀ ਔਰਤਾਂ 'ਤੇ। ਤਾਂ ਯਾਰ ਇਹ ਮਤਲਬ ਕਿਵੇਂ ਦੀ ਕਿੰਨੀ ਗਿਰੀ ਹੋਈ ਨਕਾਰਾਤਮਕ ਸੋਚ ਹੈ ਯਾਰ ਕਿ ਤੂੰ ਹਨਾ ਹਰ ਥਾਂ 'ਤੇ ਪਿੰਚ ਕਰਨਾ, ਸਵਾਲ ਖੜੇ ਕਰਨੇ, ਹਰ ਕੋਈ ਉਰੇ ਮਤਲਬ ਸਵਾਲ ਪੈਦਾ ਕਰਨ ਵਾਲਾ ਬਣਿਆ ਖੜਾ ਹੈ, ਹਨਾ। ਜਿਹੜੇ ਧਾਰਮਿਕ ਪੇਜਾਂ ਵਾਲੇ ਆ ਫੇਕ ਬੰਦੇ, ਹਨਾ, ਤੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਪਾਈਆਂ ਹੁੰਦੀਆਂ ਨੇ ਤੇ ਲਿਖਿਆ ਹੁੰਦਾ ਪੇਡ ਪ੍ਰਮੋਸ਼ਨ, ਹਨਾ, ਦਾਸ ਨੂੰ ਸੇਵਾ ਦਾ ਮੌਕਾ ਦਿਓ। ਮੈਂ ਤੁਹਾਡੇ ਵਰਗਾ ਤਾਂ ਨਹੀਂ, ਪੈਸਿਆਂ ਪਿੱਛੇ ਕਦੇ ਆਪਦੇ ਲੋਕ ਤਾਂ ਨਹੀਂ ਵੇਚੇ ਯਾਰ, ਹਨਾ। ਤੇ ਇਹ ਅੱਜ ਇਹ ਧਰਮ ਦੀਆਂ ਗੱਲਾਂ ਕਰਦੇ ਆ। ਅਫਗਾਨਿਸਤਾਨ ਦੀਆਂ ਦੋ ਵੀਡੀਓ ਐਵੇਂ ਦੀਆਂ ਨੇ ਜਿਨ੍ਹਾਂ ਤੋਂ ਮੈਨੂੰ ਇੱਕ ਰੁਪਈਆ ਵੀ ਕਮਾਈ ਨਹੀਂ ਹੋਈ, ਯੈਲੋ ਡਾਲਰ ਹੈ, ਕਿਉਂਕਿ ਇੱਕ ਤਾਂ ਉਹ ਜਿੱਥੇ ਉਹ ਹੈਰੋਨ ਪੀ ਰਹੇ ਸੀ, ਹਨਾ, ਉਹ ਮੈਂ ਦਿਖਾ ਦਿਖਾ ਨਹੀਂ ਸਕਦਾ। ਬਾਕੀ ਚਾਰ ਪੰਜ ਦੇਸ਼ਾਂ ਦੀਆਂ ਮੇਰੀਆਂ ਸੀਰੀਜ਼ਾਂ ਪਈਆਂ ਨੇ ਬਈ, ਉਹ ਪਾ ਦੂੰਗਾ ਮੈਂ ਪੰਜਾਬੀ 'ਚ ਬਣਾਈਆਂ, ਉਹ ਤੋਂ ਬਾਅਦ ਸੋਚੂੰਗਾ ਮੈਂ ਅੱਗੇ। ਮੈਂ ਇੰਨਾ ਐਕਸਪੀਰੀਅੰਸ ਗੇਨ ਕੀਤਾ, ਕੋਈ ਚੱਕਰ ਨਹੀਂ, ਬਹੁਤ ਬਹੁਤ ਕੁਝ ਸਿੱਖ ਲਿਆ ਯਾਰ ਤੁਸੀਂ, ਬਹੁਤ ਮੈਨੂੰ ਮੈਡਲ ਦੇ ਤੇ ਹਨਾ ਪੰਜਾਬੀ ਦੇ ਨਾਂ 'ਤੇ।